ਦੇਖੋ, ਇਹ ਬੜੀ ਮੁਬਾਰਕ ਧਰਤੀ ਹੈ।
ਪਵਾੜ ਪਵਾੜਕਾ ਤੇਜੀ ਪਵਾੜਕਾ, ਡਾਕਟਰ ਸਰਦਾਰ ਕੁਮਾਰ ਕੋਟਕਪੂਰਾ, ਟੋਕਨ ਨੰਬਰ ਅੱਠ ਸੌ ਛਿਆਹਠ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਆ। ਉਹਨਾਂ ਪੰਦਰਾਂ ਦੇ ਵਿੱਚੋਂ ਬਾਬਾ ਸ਼ੇਖ ਫਰੀਦ ਸਾਹਿਬ ਦੀ ਬਾਣੀ ਵੀ ਦਰਜ ਆ ਤੇ ਮੈਂ ਉਹਨਾਂ ਦੇ ਸਥਾਨਾਂ ਤੇ ਵੀ ਜਾ ਕੇ ਆਇਆ।
ਅੱਗੇ ਚਹਿਲਪ੍ਰੀਤ ਕੌਰ, ਡਾਕਟਰ ਆਫ ਚੰਚਲ ਸਿੰਘ, ਬਲਬੀਰ ਬਸਤੀ, ਗਲੀ ਨੰਬਰ ਪੰਜ, ਇਹ ਵੀ ਆਪਣਾ ਟੋਕਨ ਨੰਬਰ ਨੋਟ ਕਰ ਲਓ, ਛੇ ਸੌ ਇਕਾਨਵੇਂ।
ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਵੀ ਮੈਂ ਉਹਨਾਂ ਦੇ ਮੁਬਾਰਕ ਸਥਾਨਾਂ ਤੇ ਅੱਜ ਦੀਦਾਰ ਕੀਤੇ ਆ। ਬਾਕੀ ਇੱਥੇ ਸੰਗਤ ਦੇ ਵਿੱਚ ਉਤਸ਼ਾਹ ਵਾ। ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਸ਼ਤਾਬਦੀ, ਉਹਨੂੰ ਲੈ ਕੇ ਸਮਾਗਮ ਅੱਜ ਖਾਲਸਾ ਦੀਵਾਨ 'ਚ ਕੀਤੇ ਗਏ ਔਰ ਸੰਗਤਾਂ ਦੇ ਨਾਲ ਆਪਾਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਕਿ ਗੁਰੂ ਸਾਹਿਬ ਨੇ ਕਿੱਡੀਆਂ ਵੱਡੀਆਂ ਸਾਨੂੰ ਸਿੱਖਿਆਵਾਂ ਦਿੱਤੀਆਂ।
ਘੜੀਆਂ ਦੇ ਇਨਾਮ ਵੰਡੇ ਜਾ ਚੁੱਕੇ ਆ। ਇਸ ਤੋਂ ਅਗਲੇ ਇਨਾਮ ਆ ਜਿਹੜੇ ਸਾਡੇ ਕੋਲ, ਉਹ ਸਕੂਲ ਬੈਗ ਨੇ। ਬੇਟਾ ਬੈਠ ਜਾਓ ਪਲੀਜ਼, ਰਿਕੁਐਸਟ ਹੈ ਤੁਹਾਨੂੰ।
ਜੇ ਸਾਡਾ ਸਮਾਜ, ਸਾਡਾ ਸੰਸਾਰ ਗੁਰੂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲੇ, ਇਹ ਸੰਸਾਰ ਇੱਕ ਬਹਿਸ਼ਤ ਵਾ, ਇੱਕ ਸਵਰਗ ਵਾ।
ਉਸ ਤੋਂ ਬਾਅਦ ਲਵਪ੍ਰੀਤ, ਅੱਗੇ ਪਿਤਾ ਦਾ ਨਾਮ ਹੈ ਪਰਮਜੀਤ ਸਿੰਘ, Faridkot ਤੋਂ, ਟੋਕਨ ਨੰਬਰ ਛੇ ਸੌ ਸਤਾਹਠ।
ਤੇ ਸਾਨੂੰ ਗੁਰੂ ਸਾਹਿਬ ਦੇ ਦਿੱਤੇ ਸਿਧਾਂਤਾਂ ਦੇ ਮੁਤਾਬਕ ਆਪਸੀ ਪ੍ਰੇਮ, ਪਿਆਰ, ਮੁਹੱਬਤ ਰੱਖਣੀ ਚਾਹੀਦੀ, ਗੁਰੂ ਦੀ ਸਿੱਖੀ ਨੂੰ ਧਾਰਨ ਕਰਨਾ ਚਾਹੀਦਾ।
ਆ ਲਿਖੋ ਜੀ, ਚਾਰ ਨੰਬਰ, ਟੋਕਨ ਨੰਬਰ ਛੇ ਸੌ ਸਤਾਹਠ। ਅੱਗੇ ਹੈ ਸਿਵਾਏ, ਪਿਤਾ ਦਾ ਨਾਮ ਰਮੇਸ਼ ਕੁਮਾਰ, ਸਿਵਾਏ ਰਮੇਸ਼ ਕੁਮਾਰ, ਪਿਤਾ ਦਾ ਨਾਮ Faridkot ਤੋਂ, ਸੱਤ ਸੌ ਚੌਂਹਠ ਨੰਬਰ।
ਦੂਜਾ, ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਆ। ਸ਼ੇਰੇ ਪੰਜਾਬ ਦੁਨੀਆ ਤੇ ਇੱਕ ਹੀ ਹੋਇਆ ਤੇ ਮੈਨੂੰ ਲੱਗਦਾ ਸ਼ਾਇਦ ਇੱਕ ਹੀ ਹੋਵੇ ਜਿਨ੍ਹਾਂ ਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ ਸੀ।
ਆ ਲਿਖੋ ਪ੍ਰਧਾਨ ਜੀ। ਉਸ ਤੋਂ ਅੱਗੇ ਗੁਰਮੀਤ ਸਿੰਘ,
ਅੱਜ ਪਹਿਲਾਂ ਸਵੇਰੇ ਅੰਮ੍ਰਿਤਸਰ ਸ਼ੇਰੇ ਪੰਜਾਬ ਦੀ ਵਿਰਾਸਤੀ ਧਰਤੀ ਰਾਮਬਾਗ ਦੇ ਵਿੱਚ ਅਠਾਰਾਂ ਸੌ ਉਣੰਜਾ ਤੋਂ ਬਾਅਦ ਪਹਿਲੀ ਵਾਰੀ ਉੱਥੇ ਅੱਜ ਮਹਾਰਾਜ ਦਾ ਪ੍ਰਕਾਸ਼ ਹੋਇਆ, ਢਾਡੀ ਵਾਰਾਂ ਹੋਈਆਂ, ਕੀਰਤਨ ਹੋਇਆ ਔਰ ਇੱਥੇ ਵੀ ਆਪਾਂ ਸ਼ੇਰੇ ਪੰਜਾਬ ਦੇ ਬਾਰੇ ਬਾਤ ਪਾਈ ਆ।
ਸਾਨੂੰ ਪਿਤਾ ਦਾ ਨਾਮ ਅਮਨਦੀਪ ਸਿੰਘ, ਪਿੰਡ ਅਰਾਈਆਂ ਜ਼ਿਲ੍ਹਾ Faridkot ਤੋਂ, ਗੁਰਮੀਤ ਸਿੰਘ, ਟੋਕਨ ਨੰਬਰ ਛੇ ਸੌ ਇਕੱਤੀ। ਬੱਚਾ ਆਪਣਾ ਟੋਕਨ ਨੰਬਰ ਨੋਟ ਕਰ ਲਓ। ਬੇਟਾ ਪਲੀਜ਼ ਥੋੜਾ ਜਿਹਾ ਸ਼ਾਂਤੀ ਬਣਾ ਕੇ ਰੱਖੋ।
ਔਰ ਸੰਗਤਾਂ ਦੇ ਵਿੱਚ ਉਤਸ਼ਾਹ ਵਾ, ਕਿਉਂਕਿ ਸੰਗਤਾਂ ਜਿਹੜੀਆਂ ਵਾ, ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਆਖਿਆ ਹੈਗਾ ਕਿ ਸਾਨੂੰ ਆਪਣੀ ਬੋਲੀ ਪ੍ਰੇਮ ਮੁਹੱਬਤ ਵਾਲੀ ਰੱਖਣੀ ਚਾਹੀਦੀ ਆ ਤੇ ਅੱਜ ਸੰਗਤਾਂ ਨੇ ਬਹੁਤ ਇੱਥੇ ਪ੍ਰੇਮ ਮੁਹੱਬਤ ਦਿਖਾਈ ਆ।
ਅੱਗੇ ਸੁਖਮਨ ਕੌਰ, ਡਾਕਟਰ ਬੇਅੰਤ ਸਿੰਘ, ਗੁਰੂ ਅਰਜਨ ਦੇਵ ਐਵੀਨਿਊ, ਫਿਰੋਜ਼ਪੁਰ ਰੋਡ, ਪੰਜ ਸੌ ਅਠਵੰਜਾ ਨੰਬਰ, ਪੰਜ ਸੌ ਅਠਵੰਜਾ ਨੰਬਰ।
ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ Faridkot ਦੀ ਸੰਗਤ ਚੜ੍ਹਦੀ ਕਲਾ 'ਚ ਰਵੇ, ਅਸੀਂ ਗੁਰਸਿੱਖੀ ਦੇ ਨਾਲ ਜੁੜ ਕੇ ਰਹੀਏ ਤੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਗੁਰੂ ਵਾਲੇ ਬਣੀਏ।
ਅੱਗੇ ਕੂਪਨ ਨੰਬਰ ਪੰਜ ਸੌ ਚੌਂਤੀ ਨੰਬਰ, ਕੂਪਨ ਨੰਬਰ ਨੋਟ ਕਰ ਲਓ ਪੰਜ ਸੌ ਚੌਂਤੀ ਨੰਬਰ, ਕਿਉਂਕਿ ਇਹ ਪਰਚੀਆਂ ਬੱਚਿਆਂ ਨੂੰ ਹੀ ਦਿੱਤੀਆਂ ਗਈਆਂ, ਇੱਕ ਸਾਡੇ ਕੋਲ ਹੈ, ਇੱਕ ਬੱਚਿਆਂ
ਤੇਰੀ ਜਾਂ ਧਰਮ ਪਰਿਵਰਤਨ ਲਈ ਗੱਲ ਕੀਤੀ ਤੁਸੀਂ, ਬਹੁਤ ਵੱਡਾ ਇਸ਼ੂ ਚੱਲ ਰਿਹਾ ਅੱਜ ਕੱਲ੍ਹ।
ਦੇਖੋ, ਮੈਂ ਧਰਮ ਤੇ ਕਦੇ ਬਦਲਿਆ ਨਹੀਂ ਜਾ ਸਕਦਾ ਹੁੰਦਾ, ਧਰਮ ਤੇ ਆਦ ਸੱਚ ਜੁਗਾਦ ਸੱਚ ਆ, ਪਰ ਕੁਝ ਲੋਕ ਜਿਹੜੇ ਆ ਉਹ ਵਰਗਲਾਏ ਜਾਂਦੇ ਆ।
ਕੋਲ ਹੈ। ਕੂਪਨ ਨੰਬਰ ਨੋਟ ਕਰ ਲਓ ਸੱਤ ਸੌ ਬਾਈ, ਕੂਪਨ ਨੰਬਰ ਛੇ ਸੌ ਬਿਆਸੀ,
ਤਾਂ ਇਹਦਾ ਹੱਲ ਤੇ ਇਹੋ ਹੀ ਆ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ।
ਕੂਪਨ ਨੰਬਰ ਪੰਜ ਸੌ ਪੱਚੀ,
ਅਸੀਂ ਆਪਸ ਦੇ ਵਿੱਚ ਪ੍ਰੇਮ ਪਿਆਰ ਬਣਾ ਕੇ ਜਿਹੜੇ ਸਾਡੇ ਜ਼ਰੂਰਤਮੰਦ ਸੱਜਣ ਆ ਉਹਨਾਂ ਨੂੰ ਆਪਾਂ ਨੇੜੇ ਲਾਈਏ, ਉਹਨਾਂ ਦੀ ਮਦਦ ਕਰੀਏ।
ਕੂਪਨ ਨੰਬਰ ਪੰਜ ਸੌ ਪੱਚੀ, ਇੱਕ ਹਜ਼ਾਰ ਪਚਵੰਜਾ, ਇੱਕ ਹਜ਼ਾਰ ਪਚਵੰਜਾ।
ਦੂਜਾ, ਅਸੀਂ ਗੁਰੂ ਦੀ ਬਾਣੀ ਨਾਲ ਜੁੜੀਏ।
ਅੱਗੇ ਅੱਗੇ ਟਿਫਨ ਬਾਕਸ,
ਜਦੋਂ ਕੋਈ ਬਾਣੀ ਦੇ ਨਾਲ ਜੁੜ ਜਾਊਗਾ, ਉਹ ਪਰਪੱਕ ਰਹੂਗਾ, ਪੱਕਾ ਰਹੂਗਾ। ਸਿੱਖ ਇਤਿਹਾਸ ਨਾਲ ਜੁੜੀਏ।
ਟਿਫਨ ਬਾਕਸ ਦੀਆਂ ਅੱਗੇ ਆਓ।
ਮੈਨੂੰ ਆਸ ਵਾ ਵੀ ਆਪਾਂ ਇੱਕ ਸਾਲ ਦੇ ਵਿੱਚ ਜਿਹੜੀ ਇਹ ਲਹਿਰ ਆ ਖੁਆਰ ਹੋਏ ਸਭ ਮਿਲेंगे ਤਹਿਤ ਪੰਜਾਬ ਦੇ ਵਿੱਚ ਆਪਾਂ ਬਹੁਤ ਕੁਝ ਬਦਲਿਆ ਦੇਖਾਂਗੇ।
ਛੇ ਸੌ ਤੇਰਾਂ ਨੰਬਰ ਨੋਟ ਕਰ ਲਓ ਜੀ, ਟੋਕਨ ਛੇ ਸੌ ਤੇਰਾਂ ਨੰਬਰ ਨੌ ਸੌ ਸਤਾਨਵੇਂ ਟੋਕਨ ਨੰਬਰ ਨੋਟ ਕਰ ਲਓ, ਨੌ ਸੌ ਸਤਾਨਵੇਂ।
ਔਰ ਮੈਂ ਗੁਰੂ ਅੱਗੇ ਅਰਦਾਸ ਵੀ ਕਰਦਾ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ, ਅਸੀਂ ਗੁਰੂ ਪਾਤਸ਼ਾਹ ਦੇ ਪੈਗਾਮ ਨੂੰ ਹਿਰਦੇ 'ਚ ਧਾਰਨ ਕਰੀਏ।
ਛੇ ਸੌ ਨੱਬੇ ਟੋਕਨ ਨੰਬਰ ਨੋਟ ਕਰ ਲਓ ਜੀ, ਛੇ ਸੌ ਨੌ ਟੋਕਨ ਨੰਬਰ ਨੋਟ ਕਰ ਲਓ ਜੀ,
ਔਰ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਕਿਸੇ ਨਾਲ ਨਫ਼ਰਤ ਨਹੀਂ, ਕਿਸੇ ਨਾਲ ਵੈਰ ਨਹੀਂ, ਸਾਰਿਆਂ ਦੇ ਵਿੱਚ ਰੱਬ ਨੂੰ ਵੇਖਦੇ ਹਾਂ।
ਛੇ ਸੌ ਛੱਬੀ ਟੋਕਨ ਨੰਬਰ ਨੋਟ ਕਰ ਲਓ ਜੀ, ਅੱਠ ਸੌ ਸਤੱਤਰ ਨੋਟ ਕਰ ਲਓ ਜੀ, ਅੱਠ ਸੌ
ਆਪਾਂ ਆਪੋ ਆਪਣੇ ਧਰਮ ਦੇ ਵਿੱਚ ਪਰਪੱਕ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਥੇਦਾਰ ਸਾਹਿਬ, ਤੁਸੀਂ ਸ- ਸਾਰੇ ਧਾਰਮਿਕ ਸਥਾਨਾਂ ਤੇ ਪਹੁੰਚੇ ਹੋਵੋਗੇ ਜਗ੍ਹਾ ਜਗ੍ਹਾ ਤੇ, ਪਰ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਅੱਜ ਪਹਿਲੀ ਵਾਰ ਮੌਕਾ ਮਿਲਿਆ ਤੇ ਕਿਵੇਂ ਮਹਿਸੂਸ ਹੋ ਰਿਹਾ ਹੈ?
ਸੱਤਰ। ਛੇ ਸੌ ਉਣਹੱਤਰ ਨੋਟ ਕਰ ਲਓ ਜੀ, ਛੇ ਸੌ ਉਣਹੱਤਰ, ਛੇ ਸੌ ਅਠਵੰਜਾ,
ਮੈਂ ਬਾਬਾ ਫਰੀਦ ਸਾਹਿਬ ਦੀ ਬਾਣੀ ਦਾ ਬਹੁਤ ਕਾਇਲ ਹਾਂ।
ਦੋ ਲੜੀਆਂ ਜੀ।
ਮੈਨੂੰ ਉਹਨਾਂ ਦੇ ਸਾਰੇ ਸ਼ਲੋਕ ਜਿਹੜੇ ਉਹ ਕੰਠ ਆ।
ਨੌ ਸੌ ਪੰਜ ਨੋਟ ਕਰ ਲਓ, ਨੌ ਸੌ ਪੰਜ।
ਮੈਂ ਬਚਪਨ ਤੋਂ ਹੀ ਉਹਨਾਂ ਦੇ ਸ਼ਲੋਕਾਂ ਨੂੰ ਬੜਾ ਪੜ੍ਹਦਾ ਰਿਹਾ, ਪਰ ਅੱਜ ਮੈਂ ਜਦੋਂ ਬਾਬਾ ਸ਼ੇਖ ਫਰੀਦ ਸਾਹਿਬ ਦੀ ਧਰਤੀ ਤੇ ਗਿਆ, ਉੱਥੇ ਸ਼ਬਦ ਚੱਲ ਰਿਹਾ ਸੀ ਕਿ ਜਿਹੜੇ ਬੰਦੇ ਰੱਬ ਦੇ ਇਸ਼ਕ ਦੇ ਵਿੱਚ ਰੱਤੇ ਗਏ, ਉਹ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ।
ਬਸ ਫਤਿਹ ਹੈ ਜੀ, ਪੰਜ ਸੌ ਤਿੰਨ ਫਤਿਹ ਹੈ। ਸਾਰਿਆਂ ਦੀ ਚੜ੍ਹਦੀ ਕਲਾ ਲਈ ਜੈਕਾਰਾ। ਆਪੋ ਆਪਣੀਆਂ ਥਾਵਾਂ ਤੇ ਲੈ ਬਹਿ ਜਾਓ ਤੇ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਆਪਣੇ ਤਾਬਿਆ ਪਹੁੰਚਣ, ਕਿਉਂਕਿ ਆਨੰਦ ਸਾਹਿਬ ਦਾ ਪਾਠ ਤੇ ਅਰਦਾਸ ਹੋਣੀ ਹੈ। ਜਿਹੜੇ ਇਨਾਮ ਹੈ, ਜਿਨ੍ਹਾਂ ਬੱਚਿਆਂ ਦੇ ਟੋਕਨ ਨੰਬਰ ਬੋਲੇ ਆ, ਉਹਨਾਂ ਨੇ ਵਸਤਰ ਪ੍ਰਾਪਤ ਕਰਨੇ ਆ।
ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਜਿਨ੍ਹਾਂ ਦੇ ਮੁਖ ਤੇ ਹੋਰ ਆ, ਮਨ 'ਚ ਹੋਰ ਆ, ਉਹ ਉਹਦੇ ਘਰੇ ਪਰਿਵਾਰ ਨਹੀਂ ਆ।
ਜਿਹੜੇ ਮੈਡਲ ਹੈ, ਉਹ ਵੀ ਤੁਹਾਨੂੰ ਮਿਲ ਜਾਣਗੇ।
ਤੋਂ ਸੁਭਾਵਿਕ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਨੂੰ ਪਾਤਸ਼ਾਹ ਦੀ ਬਾਣੀ ਨੇ ਬਹੁਤ ਪਹਿਲਾਂ ਵੀ ਪ੍ਰਭਾਵਿਤ ਕੀਤਾ।
ਤੇ ਬੇਟਾ ਪਲੀਜ਼ ਬੈਠ ਜਾਓ ਬੇਟਾ, ਮੈਡਲ ਪਾਉਣੇ ਆ ਤੁਹਾਨੂੰ ਸਾਰਿਆਂ ਨੂੰ, ਕੋਈ ਮੈਡਲ ਤੋਂ ਨਾ ਰਹਿ ਜਾਏ।
ਮੈਂ ਗੁਰੂ ਅੱਗੇ ਅਰਦਾਸ ਕੀਤੀ, ਅਸੀਂ ਇਹੋ ਜਿਹੇ ਸਿੱਖ ਬਣੀਏ ਜੋ ਸਾਡੇ ਮੁਖ ਤੇ ਆ ਉਹ ਸਾਡੇ ਮਨ 'ਚ ਵੀ ਹੋਵੇ, ਸਾਡੇ ਮਨ 'ਚ ਕੁਝ ਹੋਰ ਤੇ ਮੁਖ 'ਚ ਕੁਝ ਹੋਰ ਨਾ ਹੋਵੇ।
ਸਾਰੇ ਬੱਚਿਆਂ ਨੂੰ ਮੈਡਲ ਪਾਉਣੇ, ਬਹਿ ਜਾਓ ਆਪਣੀ ਆਪਣੀ ਜਗ੍ਹਾ ਤੇ। ਤੇ ਸਾਰੇ ਬੱਚਿਆਂ ਦੀ ਚੜ੍ਹਦੀ ਕਲਾ ਜੈਕਾਰਾ, ਬੋਲੇ ਸੋ ਨਿਹਾਲ।
ਜਿੰਨਾ ਚਿਰ ਵੀ ਮਹਾਰਾਜ ਸਾਡੇ ਕੋਲੋਂ ਸੇਵਾ ਲੈਣ, ਅਸੀਂ ਤਨ ਮਨ ਦੇ ਨਾਲ ਆਪਣੇ ਪਾਤਸ਼ਾਹ ਦੇ ਦਰ ਦੀ ਸੇਵਾ ਕਰੀਏ।
ਤੇ ਜਿਹੜੇ ਬੱਚਿਆਂ ਦੇ ਸਰਟੀਫਿਕੇਟ ਹੈ ਨਾ, ਉਹ ਲੰਗਰ ਹਾਲ ਦੇ ਵਿੱਚ ਕਾਊਂਟਰ ਲੱਗੇ ਆ, ਆਪਣਾ ਨਾਮ ਦੱਸ ਕੇ ਬੱਚੇ ਉੱਥੋਂ ਲੈ ਲੈਣ।
ਗੁਰੂ ਪਾਤਸ਼ਾਹ ਸਾਨੂੰ ਵੀ ਹੋਰ ਜ਼ਿਆਦਾ ਦ੍ਰਿੜਤਾ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨੇ। ਮੈਂ ਆਪ ਅਰਦਾਸ ਕਰਕੇ ਆਇਆ, ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਆਇਆ ਤੇ ਮਨੁੱਖੀ ਭਾਈਚਾਰੇ ਤੇ ਪ੍ਰੇਮ ਦੀ ਅਰਦਾਸ ਕੀਤੀ।
ਜਿਹਨੇ ਮੈਡਲ ਲੈਣੇ ਆ, ਉਹ ਸਰਟੀਫਿਕੇਟ ਲੈਣ ਲਈ ਲੰਗਰ ਹਾਲ 'ਚ ਪਹੁੰਚ ਜਾਓ, ਕਾਊਂਟਰ ਤੇ ਵੀਰ ਬੈਠੇ ਆ, ਉੱਥੇ ਸੰਪਰਕ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ।
ਇਨਾਮ ਜਿਹੜੇ ਆ ਉਹ।